ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਕਿ ਹੋਪ ਸਾਰੇ ਵਧੀਆ। ਸੋ ਆਪਾਂ ਨਵੀਂ ਵੀਡੀਓ ਦੇ ਵਿੱਚ ਅੱਜ ਗੱਲ ਕਰਾਂਗੇ ਅਪਾਇੰਟਮੈਂਟਾਂ ਬਾਰੇ ਕੁਝ ਹੋਰ ਗੱਲਾਂ। ਸੋ ਵੀਡੀਓ ਦੇ ਨਾਲ ਬਣੇ ਰਹੋ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨੀ ਆ ਅਪਾਇੰਟਮੈਂਟਸ ਬਾਰੇ, ਜਿਨ੍ਹਾਂ ਦੇ ਪੇਪਰ ਨਿਕਲ ਗਏ ਆ। ਨੌਂ ਮਹੀਨੇ ਵਾਲੇ ਪੇਪਰ ਵਿਰੋਨਾ ਵਾਲੀ ਸਾਈਡ ਤੋਂ ਨਿਕਲ ਰਹੇ ਹੈਗੇ ਆ, ਇੱਕ ਦੋ ਹੋਰ ਸਟੇਟ ਹੈਗੇ ਉਹਨਾਂ ਤੋਂ ਵੀ ਨਿਕਲ ਰਹੇ ਹੈਗੇ ਆ। ਸੋ ਨੌਂ ਮਹੀਨੇ ਵਾਲੇ ਪੇਪਰਾਂ ਦਾ ਕੰਮ ਇਦਾਂ ਹੀ ਚੱਲੀ ਜਾਣਾ ਹੈਗਾ ਆ ਤੇ ਹੌਲੀ ਹੌਲੀ ਨਿਕਲੀ ਜਾਣੇ ਹੈਗੇ ਆ, ਟੈਨਸ਼ਨ ਨਾ ਲਓ। ਸਾਲ ਵਾਲੇ ਪੇਪਰ ਜਿਹੜੇ ਹੈਗੇ ਆ, ਹਜੇ ਤੱਕ ਬਹੁਤਾ ਜ਼ਿਆਦਾ ਆਵਾਜ਼ ਨਹੀਂ ਆਈ ਹੈ ਕਿ ਸਾਲ ਵਾਲੇ ਪੇਪਰ ਨਿਕਲਣੇ ਸ਼ੁਰੂ ਹੋਏ ਆ, ਬਟ ਜਲਦੀ ਹੀ ਸਾਲ ਵਾਲੇ ਪੇਪਰ ਨਿਕਲਣੇ ਸ਼ੁਰੂ ਹੋਣੇ ਆ। ਸੋ ਵੇਟ ਕਰ ਲਓ। ਜਿੱਥੇ ਇੰਨੇ ਮਹੀਨੇ ਵੇਟ ਕੀਤੇ ਆ, ਉੱਥੇ ਮਾਰਚ ਦਾ ਪੂਰਾ ਮਹੀਨਾ ਜਿਹੜਾ ਹੁਣ ਲੰਘ ਚੱਲਾ ਆ, ਦਸ ਦਿਨ ਹੋਰ ਆ, ਇਹ ਵੇਟ ਕਰ ਲਓ ਤੇ ਤੁਹਾਡੇ ਪੇਪਰ ਆਉਣੇ ਸ਼ੁਰੂ ਹੋ ਜਾਣੇ ਆ। ਸੋ ਜਿਨ੍ਹਾਂ ਭਰਾਵਾਂ ਦੇ ਅਪਾਇੰਟਮੈਂਟ ਲੈਣੀ ਆ, ਜਿਨ੍ਹਾਂ ਦੇ ਹੁਣ ਨੂਲੇ ਤੇ ਇਸ਼ੂ ਹੋ ਗਏ ਆ, ਉਹ ਨੰਬਰ ਥੱਲੇ ਦਿੱਤਾ ਹੋਇਆ, ਤੁਸੀਂ ਉਹਨਾਂ ਤੇ ਕੰਟੈਕਟ ਕਰ ਸਕਦੇ ਆ। ਮੈਂ ਤੁਹਾਨੂੰ ਇੱਕ ਚੀਜ਼ ਬਿਲਕੁਲ ਸਾਫ਼ ਸੁਥਰੀ ਦੱਸਣ ਲੱਗਾ ਹਾਂ ਕਿ ਪਿਛਲੇ ਸਾਲ ਕੀ ਹੋਇਆ ਸੀਗਾ। ਪਿਛਲੇ ਸਾਲ ਦੇ ਵਿੱਚ ਕੁਛ ਏਜੰਟਾਂ ਨੇ ਅਪਾਇੰਟਮੈਂਟਾਂ ਦਾ ਸਕੈਮ ਕੀਤਾ ਸੀਗਾ। ਅਪਾਇੰਟਮੈਂਟਾਂ ਦਾ ਸਕੈਮ ਕੀ ਹੁੰਦਾ ਹੈ, ਮੈਂ ਤੁਹਾਨੂੰ ਦੱਸ ਦਿੰਦਾ। ਕੋਈ ਬੰਦਾ ਤੁਹਾਨੂੰ ਕਹਿ ਰਿਹਾ ਕਿ ਦਸ ਹਜ਼ਾਰ, ਕੋਈ ਕਹਿ ਰਿਹਾ ਕਿ ਪੰਦਰਾਂ ਹਜ਼ਾਰ ਦੇ ਵਿੱਚ ਮੈਂ ਤੁਹਾਡੀ ਸਾਰੀ ਅਪਾਇੰਟਮੈਂਟ, ਤੁਹਾਡਾ ਇੰਸ਼ੋਰੈਂਸ ਜਾਂ ਕੁਝ ਵੀ ਮੈਂ ਕਰਵਾ ਦੂੰਗਾ। ਮਤਲਬ ਇੰਨੇ ਸਸਤੇ ਰੇਟਾਂ ਦੇ ਉੱਤੇ ਨਾ ਪਹਿਲਾਂ ਬੰਦਿਆਂ ਨੂੰ ਆਪਣੇ ਕੋਲ ਬਲੌਕ ਕਰ ਲੈਂਦੇ ਆ। ਬਲੌਕ ਕਰਨ ਦਾ ਮਤਲਬ ਉਹਨਾਂ ਦਾ ਨੂਲਾ ਉਸਤਾ, ਉਹਨਾਂ ਦਾ ਪਾਸਪੋਰਟ ਲੈ ਕੇ ਅਪਾਇੰਟਮੈਂਟ ਲਈ ਭਰ ਦਿੰਦੇ ਆ। ਜਦੋਂ ਅਪਾਇੰਟਮੈਂਟ ਉਹਨਾਂ ਦੀ ਆ ਜਾਂਦੀ ਆ, ਹਾਂਜੀ, ਜਦੋਂ ਅਪਾਇੰਟਮੈਂਟ ਆ ਜਾਂਦੀ ਆ ਨਾ, ਉਸ ਵੇਲੇ ਕੀ ਕਰਦੇ ਆ, ਥੋੜਾ ਜਿਹਾ ਐਡਿਟ ਕਰਕੇ ਦੁਬਾਰਾ ਉਸੇ ਬੰਦੇ ਨੂੰ ਇਹ ਭੇਜ ਦਿੰਦੇ ਆ ਕਿ ਯਾਰ ਤੇਰੀ ਅਪਾਇੰਟਮੈਂਟ ਅਪਰੂਵ ਨਹੀਂ ਹੋਈ, ਤੇਰੀ ਅਪਾਇੰਟਮੈਂਟ ਰਿਜੈਕਟ ਹੋ ਗਈ ਆ, ਅਸੀਂ ਅੰਦਰ ਪੈਸੇ ਦੇ ਕੇ ਤੇਰੀ ਅਪਾਇੰਟਮੈਂਟ ਕਢਾ ਸਕਦੇ ਆ। ਇਹ ਹੋਇਆ ਜੀ ਜਲੰਧਰ ਦੇ ਵਿੱਚ ਤਿੰਨ ਲੱਖ ਰੁਪਏ ਤੱਕ, ਇੱਕ ਅਪਾਇੰਟਮੈਂਟ ਦਾ ਤਿੰਨ ਲੱਖ ਰੁਪਏ ਤੱਕ ਬੰਦਿਆਂ ਨੇ ਪੈਸੇ ਲਏ। ਡੇਢ ਤੋਂ ਦੋ ਤਿੰਨ ਲੱਖ ਰੁਪਏ ਤੱਕ ਵੀ ਫਿਰ ਬੰਦੇ ਵਿਚਾਰੇ ਪੈਸੇ ਭਰਨ ਤੱਕ ਚੱਲ ਜਾਂਦੇ ਆ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਜਦੋਂ ਵੀ ਅਪਾਇੰਟਮੈਂਟ ਭਰਾਣੀ ਹੈਗੀ ਆ, ਕਿਉਂਕਿ ਨੂਲਾ ਉਸ ਦਾ ਬਹੁਤ ਜ਼ਰੂਰੀ ਚੀਜ਼ ਆ, ਪਰ ਉਸ ਤੋਂ ਸਭ ਤੋਂ ਇੰਪੋਰਟੈਂਟ ਚੀਜ਼ ਕੀ ਆ, ਜਿਹਦੇ ਨਾਲ ਤੁਸੀਂ ਪੇਪਰ ਜਮ੍ਹਾਂ ਕਰਾਉਣੇ ਆ। ਉਹ ਪੇਪਰ ਜਮ੍ਹਾਂ ਕਿੰਨਾ ਹੋਣੇ ਆ? ਅਪਾਇੰਟਮੈਂਟ ਨਾਲ। ਤਾਂ ਕਈ ਵਾਰੀ ਬੰਦੇ ਇਸ ਜਾਲ ਦੇ ਵਿੱਚ ਫਸ ਜਾਂਦੇ ਆ ਤੇ ਫਿਰ ਉਹਨਾਂ ਨੂੰ ਪੈਸੇ ਦੇਣੇ ਪੈਂਦੇ ਆ। ਸੋ ਇਸ ਕਰਕੇ ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, ਜਾਂ ਤਾਂ ਅਪਾਇੰਟਮੈਂਟ ਆਪ ਚੱਕੋ ਜਾਂ ਫਿਰ ਬਿਲਕੁਲ ਉਸ ਬੰਦੇ ਕੋਲ ਜਿਸ ਬੰਦੇ ਬਾਰੇ ਤੁਹਾਨੂੰ ਅੱਜ ਤੱਕ ਨੈਗੇਟਿਵ ਫੀਡਬੈਕ ਨਹੀਂ ਆਇਆ। ਠੀਕ ਹੈ ਜੀ। ਅਸੀਂ ਸਿਰਫ ਜ਼ਿੰਮੇਵਾਰੀ ਉਸ ਬੰਦੇ ਦੀ ਲੈਂਦੇ ਆ ਜਿਸ ਬੰਦੇ ਦੇ ਹਜੇ ਤੱਕ ਕੋਈ ਇਦਾਂ ਦੀ ਰਿਵਿਊ ਨਹੀਂ ਹੈਗਾ। ਠੀਕ ਹੈ ਜੀ। ਸੋ ਨੰਬਰ ਆਪਾਂ ਦਿੱਤੇ ਹੋਏ, ਤੁਸੀਂ ਇਹਨਾਂ ਤੇ ਕੰਟੈਕਟ ਕਰ ਸਕਦੇ ਆ। ਨਾਲੇ ਵੱਡੀ ਗੱਲ, ਸਭ ਤੋਂ ਇੰਪੋਰਟੈਂਟ, ਜਿਹੜਾ ਵੀ ਮੈਂ WhatsApp ਤੇ ਗਰੁੱਪ ਬਣਾਇਆ ਹੋਇਆ ਜਾਂ YouTube ਦੇ ਉੱਤੇ ਕੋਈ ਥੱਲੇ ਮੈਸੇਜ ਕਰਦਾ ਪਿਆ ਹੈਗਾ, ਕਮੈਂਟ ਕਰਦਾ ਹੈਗਾ ਕਿ ਜਿਹਨੇ ਅਪਾਇੰਟਮੈਂਟ ਚੁਕਾਣੀ ਹੈਗੀ ਆ ਉਹ ਸਾਡੇ ਤੋਂ ਚੁਕਾ ਲਓ ਜਾਂ ਕੁਝ ਵੀ ਆ, ਕੱਲ ਨੂੰ ਜੇ ਤੁਸੀਂ ਉਹਨਾਂ ਤੋਂ ਚੁਕਾ ਲੈਂਦੇ ਹੈਗੇ ਆ ਤਾਂ ਮੈਂ ਉਸ ਚੀਜ਼ ਦਾ ਜ਼ਿੰਮੇਵਾਰੀ ਨਹੀਂ ਲੈਂਦਾ। ਮੈਂ ਸਿਰਫ ਜ਼ਿੰਮੇਵਾਰੀ ਕਿਹਦੀ ਲੈਂਦਾ ਹੈਗਾ ਆ, ਜਿਹਦੇ ਮੈਂ ਆਪ ਪਰਸਨਲੀ ਕਿਹਾ ਹੋਇਆ ਕਿ ਭਾਈ ਇਸ ਦੇ ਉੱਤੇ ਤੁਸੀਂ ਜਾ ਕੇ ਆਪਣੀ ਅਪਾਇੰਟਮੈਂਟ ਬੁੱਕ ਕਰਾ ਸਕਦੇ ਆ।
ਜੇ ਤੁਹਾਡੀ ਅਪਾਇੰਟਮੈਂਟ 'ਚ ਕੋਈ ਗੜਬੜ ਆਂਦੀ ਹੈਗੀ ਹੈ ਤਾਂ ਮੈਂ ਬੈਠਾ, ਮੈਂ ਉਸ ਚੀਜ਼ ਦੀ ਮਤਲਬ ਜਿਹੜਾ ਹਰਜਾਨਾ ਹੈਗਾ ਭਰੂੰਗਾ। ਪਰ ਜਿਹੜੇ ਜਿਹੜੇ WhatsApp group ਦੇ ਵਿੱਚ ਜਿਹੜਾ ਮੈਂ ਬਣਾਇਆ ਹੋਇਆ ਜਾਂ ਜਿਹੜਾ ਮੇਰਾ ਚੈਨਲ ਹੈਗਾ, ਉਹ ਤੇ ਕਮੈਂਟ ਥੱਲੇ ਕਰਦੇ ਹੈਗੇ ਆ ਕਿ ਭਾਜੀ ਅਪਾਇੰਟਮੈਂਟ ਬੁੱਕ ਕਰਾ ਲਓ, ਮੈਂ ਉਹਦੀ ਜ਼ਿੰਮੇਵਾਰੀ ਨਹੀਂ। ਮੇਰੇ ਭਰਾ ਦਾ ਕਮੈਂਟ ਸੀਗਾ ਕਿ ਭਾਜੀ ਮੇਰੇ ਪੇਪਰ ਜਿਹੜੇ ਹੈਗੇ ਆ ਲਿਸਟ ਵਿੱਚ ਆ ਗਏ ਆ, ਮਤਲਬ ਕੋਟੇ ਦੇ ਵਿੱਚ ਆ ਗਏ ਆ ਤੇ ਪੂਰੇ ਚਾਂਸ ਹੁੰਦੇ ਆ ਨਿਕਲਣ ਦੇ। ਮੈਂ ਤੁਹਾਨੂੰ ਇੱਕ ਚੀਜ਼ ਕਲੀਅਰ ਕਰ ਦਿੰਦਾ, ਪਿਛਲੀ ਵਾਰੀ ਨਪੋਲੀ ਸਾਈਡ ਦੇ ਵਿੱਚ ਘੱਟੋ ਘੱਟ ਸੱਤਰ ਤੋਂ ਅੱਸੀ ਪਰਸੈਂਟ ਜਿਹੜੇ ਪੇਪਰ ਲਿਸਟ ਵਿੱਚ ਆਏ ਸੀਗੇ, ਜਿਹੜੇ ਪੇਪਰ ਨੂੰ ਉਹਨਾਂ ਨੇ ਕਹਿ ਦਿੱਤਾ ਸੀ ਕਿ ਤੁਹਾਡੇ ਪੇਪਰ ਨਿਕਲਣੇ ਹੀ ਹੈਗੇ ਆ, ਕਿ ਤੁਹਾਡਾ ਕੋਟੇ ਵਿੱਚ ਨਾਮ ਆ ਗਿਆ ਆ, ਉਹ ਉਹਨਾਂ ਨੇ ਰਿਜੈਕਟ ਕੀਤੇ ਸੀਗੇ ਬਾਅਦ ਵਿੱਚ। ਸੋ ਜੇ ਤੁਹਾਨੂੰ ਕੋਈ ਬੰਦਾ ਕਹਿ ਰਿਹਾ ਆ, ਏਜੰਟ ਕਹਿ ਰਿਹਾ ਕਿ ਕੋਟੇ ਦੇ ਵਿੱਚ ਪੇਪਰ ਆ ਗਏ ਆ, ਕਿ ਪੈਸੇ ਤੁਸੀਂ ਦੇ ਦਿਓ ਤੇ ਅਸੀਂ ਤਾਂ ਨੂਲਾ ਉਸਤਾ ਕਢਾਣਾ ਆ, ਇਹ ਗਲਤੀ ਨਾ ਕਰਿਓ। ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ। ਨੂਲਾ ਉਸਤਾ ਜਦੋਂ ਤੁਹਾਡੇ ਤੱਕ ਨਹੀਂ ਆਂਦਾ, ਉਦੋਂ ਤੱਕ ਕੋਈ ਵੀ ਪੈਸੇ ਦੀ ਲੈਣ ਦੇਣ ਨਹੀਂ ਕਰਨੀ। ਸੋ ਇਹ ਚੀਜ਼ ਮੇਰੀ ਪਰਸਨਲੀ ਐਡਵਾਈਸ ਆ। ਬਾਕੀ ਹਾਂ, ਚਾਂਸ ਜ਼ਿਆਦਾ ਹੋ ਜਾਂਦੇ ਆ ਜਦੋਂ ਬੰਦਾ ਨੂਲਾ ਉਸਤਾ ਜਿਹੜਾ ਹੈਗਾ ਆ ਉਹਦਾ ਨਿਕਲ ਜਾਂਦਾ ਆ ਤਾਂ, ਅਦਰਵਾਈਜ਼ ਨਹੀਂ ਤੁਸੀਂ ਦੇਣੇ। ਮੇਰੇ ਭਰਾਵਾਂ ਨੇ ਕਿਹਾ ਸੀਗਾ ਕਿ ਜਿਹੜੇ ਕੰਸਟਰਕਸ਼ਨ ਵਾਲੇ ਪੇਪਰ ਆ, B twenty twenty ਵਾਲੇ ਹੈਗੇ ਆ ਜਾਂ L F E ਵਾਲੇ ਹੈਗੇ ਆ, ਉਹਨਾਂ ਦੇ ਨਾਲ ਐਕਸਪੀਰੀਅੰਸ ਸਰਟੀਫਿਕੇਟ ਲੱਗਦਾ ਜਾਂ ਨਹੀਂ ਲੱਗਦਾ? ਭਾਜੀ, ਜਿਹੜੇ ਪੇਪਰ ਦਾ B twenty twenty ਵਾਲੇ ਹੈਗੇ ਆ, ਕੰਸਟਰਕਸ਼ਨ ਲਾਈਨ ਵਾਲੇ ਹੈਗੇ ਆ, ਉਹਨਾਂ ਦੇ ਨਾਲ ਫਿਲਹਾਲ ਕੋਈ ਵੀ ਜਿਹੜਾ ਤੁਹਾਡਾ ਐਕਸਪੀਰੀਅੰਸ ਸਰਟੀਫਿਕੇਟ ਆ ਨਹੀਂ ਲੱਗਦਾ। ਵੈਸੇ ਜੇ ਤੁਸੀਂ ਬਣਵਾ ਕੇ ਲੈ ਕੇ ਜਾਣਾ, ਤੁਸੀਂ ਬਣਵਾ ਸਕਦੇ ਆ। ਬਣਾਉਣਾ ਕਿਤੋਂ ਆ? ਜਿੱਦਾਂ ਤੁਹਾਡੇ ਦੁਕਾਨ ਲੋਕਲ ਕੋਈ ਕੰਪਨੀ ਹੋਣੀ ਹੈ ਜਿਹੜੀ ਸੇਲ ਪਰਚੇਸ ਕਰਦੀ ਸੀਮੈਂਟ, ਸਰੀਆ ਜਾਂ ਕੁਝ ਹੋਰ ਵੀ ਹਨਾ, ਤੁਸੀਂ ਉਹਨਾਂ ਤੋਂ ਬਣਾ ਸਕਦੇ ਆ ਜਿਹੜੇ ਰਜਿਸਟਰਡ ਆ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ, ਕਿ ਹਾਂ ਬਈ ਮੈਂ ਮਿਸਤਰੀ ਦਾ ਕੰਮ ਇਹ ਤੋਂ ਕਰਦਾ ਪਿਆ ਸੀ ਜਾਂ ਮੇਰਾ ਕੰਮ ਇਹ ਤੋਂ ਟਾਈਲਾਂ ਦਾ ਕੰਮ ਕਰਦਾ ਪਿਆ ਸੀਗਾ, ਇੰਨਾ ਚਿਰ ਮੈਨੂੰ ਹੋ ਗਿਆ। ਅਦਰਵਾਈਜ਼ ਵੈਸੇ ਲੋੜ ਨਹੀਂ, ਐਫੀਡੇਵਿਟ ਲੱਗਣਾ ਹੈ ਸਰਪੰਚ ਵੱਲੋਂ, ਬੰਦਾ ਸਾਡੇ ਕੋਲ ਰਹਿੰਦਾ ਪਿਆ ਸੀਗਾ, ਇੰਨੇ ਚਿਰ ਤੋਂ ਰਹਿੰਦਾ ਆ ਤੇ ਇਹਦੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ। ਜੋ ਵੀ ਮਤਲਬ ਹੈਗਾ, ਜੇ ਕਿਸੇ ਨੂੰ ਸੈਂਪਲ ਚਾਹੀਦਾ WhatsApp ਤੇ ਕਰ ਦਿਓ, ਤੁਹਾਨੂੰ ਮੈਂ ਭੇਜ ਦੂੰਗਾ ਕਿ ਕੀ ਲਿਖਾਉਣਾ ਹੈਗਾ। ਰਹੀ ਗੱਲ L F E ਵਾਲੇ ਪੇਪਰਾਂ ਦੀ, ਭਾਜੀ ਕਈਆਂ ਦਾ ਕਮੈਂਟ ਸੀਗਾ ਕਿ L F E ਵਾਲੇ ਪੇਪਰ ਵੀ ਤਾਂ ਭਾਜੀ ਕੰਸਟਰਕਸ਼ਨ ਵਾਲੇ ਹੁੰਦੇ ਆ। ਭਾਜੀ ਹੁੰਦੇ ਆ, ਕੰਸਟਰਕਸ਼ਨ ਵਾਲੇ ਹੀ ਹੁੰਦੇ ਆ, ਬਟ ਉਹ ਜਿਹੜੇ ਪੇਪਰ ਹੈਗੇ L F E ਵਾਲੇ, ਉਹ ਸਕਿਲਡ ਵਰਕਰ ਲਈ ਹੁੰਦੇ ਆ। ਸਕਿਲਡ ਵਰਕਰ ਦੇ ਵਿੱਚ ਤੁਹਾਨੂੰ ਐਕਸਪੀਰੀਅੰਸ ਦੀ ਲੋੜ ਪੈਣੀ ਹੀ ਪੈਣੀ ਆ। ਬਿਨਾਂ ਐਕਸਪੀਰੀਅੰਸ ਤੋਂ ਤੁਸੀਂ ਉਹ ਫਾਈਲ ਜਮ੍ਹਾਂ ਨਹੀਂ ਕਰਾਉਣੀ। ਜੇ ਕਿਸੇ ਮੇਰੇ ਭਰਾ ਦੇ ਹਜੇ ਵੀ L F E ਵਾਲੇ ਪੇਪਰਾਂ ਦੇ ਜਮ੍ਹਾਂ ਕਰਾਉਣ ਜਾਣਾ ਹੈਗਾ ਆ, ਜਮ੍ਹਾਂ ਜ਼ਰੂਰ ਕਰਵਾਓ, ਡਰੋ ਨਾ, ਪਰ ਉਹਦੇ ਨਾਲ ਤੁਸੀਂ ਆਪਣਾ ਐਕਸਪੀਰੀਅੰਸ, ਆਪਣਾ ਜਿਹੜਾ ਸਟੱਡੀ ਕੁਆਲੀਫਿਕੇਸ਼ਨ ਹੈਗਾ, ਉਹਦਾ ਸਰਟੀਫਿਕੇਟ ਜ਼ਰੂਰ ਵਿੱਚ ਮੈਂਸ਼ਨ ਕਰ ਦਿਓ। ਹੋ ਸਕਦਾ ਤੁਹਾਡਾ ਵੀਜ਼ਾ ਲੱਗ ਜਾਏ। ਬਟ ਹਜੇ ਤੱਕ ਕਿਸੇ ਵੀ ਚੰਗੇ ਤਰੀਕੇ ਦੇ ਨਾਲ ਕਿਸੇ ਨੂੰ ਵੀ ਨਹੀਂ ਪਤਾ ਹੈਗਾ ਕਿ L F E ਵਾਲੇ ਪੇਪਰ ਕੈਂਸਲ ਕਿਉਂ ਹੁੰਦੇ। ਇੱਕ ਬੜਾ ਕਾਮਨ ਕੁਐਸਚਨ ਹੈ ਕਿ ਵੀਜ਼ਾ ਪ੍ਰੋਸੈਸ ਟਾਈਮ ਹੈ ਕਿੰਨੇ ਦਾ, ਜਦੋਂ V F S ਦੇ ਵਿੱਚ ਤੁਸੀਂ ਫਾਈਲ ਜਮ੍ਹਾਂ ਕਰਵਾ ਦਿੰਦੇ ਆ, ਕਿੰਨਾ ਟਾਈਮ ਲੱਗਦਾ ਆ?
ਟਾਈਮ ਟੋਟਲੀ ਅਨਪ੍ਰੈਡਿਕਟੇਬਲ ਆ। ਜਦੋਂ ਪਹਿਲਾਂ ਟਾਈਮ ਸੀਗਾ, ਜਦੋਂ ਜਨਵਰੀ ਤੋਂ ਪਹਿਲਾਂ ਪਹਿਲਾਂ, ਜਦੋਂ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ, ਉਦੋਂ ਜਿਹੜਾ ਤੁਹਾਡਾ ਵੀਜ਼ਾ ਸਟੈਂਪ ਕਰਕੇ ਹਫ਼ਤੇ ਦੇ ਵਿੱਚ ਆ ਜਾਂਦਾ ਸੀਗਾ। ਚੌਥੇ ਦਿਨ ਵੀ ਆਏ ਆ ਬੰਦੇ, ਚੌਥੇ ਦਿਨ ਵੀ ਆਪਣਾ ਪਾਸਪੋਰਟ ਲੈ ਕੇ ਆਏ ਆ। ਪਰ ਹੁਣ ਤੁਹਾਨੂੰ ਮੈਂ ਜੋ ਪਹਿਲਾਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ ਆ ਕਿ ਨੱਬੇ ਵਰਕਿੰਗ ਡੇਜ਼, ਨੱਬੇ ਵਰਕਿੰਗ ਡੇਜ਼ ਦਾ ਮਤਲਬ ਕੀ ਹੈਗਾ ਆ? ਸੈਟਰਡੇ ਸੰਡੇ ਕੱਢੋ, ਫਿਰ ਉਸ ਤੋਂ ਬਾਅਦ ਜਿੰਨੇ ਵੀ ਹੌਲੀਡੇਜ਼ ਹੈਗੇ ਆ ਉਹ ਬਾਹਰ ਕੱਢੋ, ਉਹ ਨੱਬੇ ਦਿਨ ਕਾਊਂਟ ਕਰਨੇ ਆ। ਜੇ ਮੈਂ ਕੁੱਲ ਘੁਮਾ ਕੇ ਗੱਲ ਕਰਾਂ, ਸਿੱਧੀ ਜਿਹੜੀ ਘੁਮਾਉਣ ਦੀ ਸਾਰੇ ਲੋੜ ਨਹੀਂ ਹੈਗੀ, ਸਿੱਧੀ ਗੱਲ ਕਰਾਂ, ਘੱਟੋ ਘੱਟ ਚਾਰ ਮਹੀਨੇ ਲੈ ਕੇ ਚੱਲੋ ਜੀ। ਜੇ ਆਪਾਂ ਸੈਟਰਡੇ ਸੰਡੇ 'ਚ ਬਾਹਰ ਕੱਢ ਲੈਂਦੇ, ਇਹ ਤੁਹਾਡਾ ਵਰਕਿੰਗ ਡੇਜ਼ ਆਪਾਂ ਜਿਹੜੇ ਹੈਗੇ ਲੈਣੇ ਹੈਗੇ ਆ, ਚਾਰ ਮਹੀਨੇ ਲੈ ਕੇ ਚੱਲੋ ਕਿ ਚਾਰ ਮਹੀਨੇ 'ਚ ਤੁਹਾਡਾ ਵੀਜ਼ਾ ਲੱਗਣ ਦੇ ਚਾਂਸ ਹੈਗੇ ਆ ਕਿ ਮੈਕਸਿਮਮ ਇੰਨਾ ਟਾਈਮ ਹੋ ਸਕਦਾ ਤੇ ਮਿਨੀਮਮ ਹਫ਼ਤੇ ਵਿੱਚ ਵੀ ਆ ਸਕਦਾ ਹੈਗਾ ਆ। ਸੋ ਜਿਨ੍ਹਾਂ ਭਰਾਵਾਂ ਦੇ ਹਜੇ ਮਹੀਨਾ ਕੁ ਹੋਇਆ ਹੈਗਾ ਆ, ਥੋੜਾ ਵੇਟ ਕਰ ਲਓ, ਸਬਰ ਕਰ ਲਓ, ਕੋਈ ਗੱਲ ਨਹੀਂ। ਤੁਹਾਡਾ ਪੇਪਰ ਜਿਹੜਾ V F S ਦੇ ਵਿੱਚ ਜਮ੍ਹਾਂ ਹੋਏ ਹੈਗੇ ਆ, ਉਹਨਾਂ ਦੀ ਪ੍ਰੋਸੈਸਿੰਗ ਚੱਲ ਰਹੀ ਆ, ਆ ਜਾਣਾ। ਤੇ ਕਈ ਭਰਾਵਾਂ ਦਾ ਇਹ ਸੀਗਾ ਕਮੈਂਟ ਕਿ ਫਾਈਲ ਦੇ ਵਿੱਚ ਕੀ ਕੀ ਮਤਲਬ ਅਸੀਂ ਫਾਈਲ ਦੇ ਵਿੱਚ ਲੈ ਕੇ ਜਾਣਾ ਹੈਗਾ ਜਦੋਂ ਐਮਬੈਸੀ 'ਚ ਜਾਣਾ, V F S ਦੇ ਵਿੱਚ ਜਮ੍ਹਾਂ ਕਰਾਣੀ ਹੈ। ਸਭ ਤੋਂ ਪਹਿਲਾਂ ਜੀ ਤੁਹਾਡਾ ਡੀ ਫਾਰਮ ਹੁੰਦਾ ਹੈ। ਡੀ ਫਾਰਮ ਦੇ ਵਿੱਚ ਤੁਹਾਡੇ ਬਾਰੇ ਇਨਫੋਰਮੇਸ਼ਨ ਹੁੰਦੀ ਹੈ, ਬਾਹਰਲੇ ਜਿਸ ਬੰਦੇ ਨੇ ਪੇਪਰ ਭਰੇ ਉਹਦੇ ਬਾਰੇ ਇਨਫੋਰਮੇਸ਼ਨ ਹੁੰਦੀ ਹੈ। ਉਹਦੇ ਤੇ ਤੁਹਾਡੇ ਇੱਕ ਪੈਂਤੀ ਬਾਏ ਪੰਤਾਲੀ ਦੀ ਫੋਟੋ ਹੁੰਦੀ ਹੈ, ਠੀਕ ਹੈ ਜੀ, ਜਿਹਦੀ ਵਾਈਟ ਬੈਕਗ੍ਰਾਉਂਡ ਹੁੰਦੀ ਹੈ, ਉੱਪਰ ਲੱਗਣੀ ਹੁੰਦੀ ਹੈ, ਜਿੱਦਾਂ ਪਾਸਪੋਰਟ ਸਾਈਜ਼ ਹੁੰਦੀ ਹੈ, ਪਰ ਵਾਈਟ ਬੈਕਗ੍ਰਾਉਂਡ ਪੈਂਤੀ ਬਾਏ ਪੰਤਾਲੀ ਹੀ ਫੇਸ ਲੱਗਣਾ ਹੈ। ਜੇ ਤੁਸੀਂ ਉੱਥੇ ਇਹ ਨਹੀਂ ਲੈ ਕੇ ਜਾਂਦੇ ਤਾਂ ਤੁਹਾਡੇ ਉਹਨਾਂ ਨੇ ਉੱਥੇ ਜਾ ਕੇ ਪੈਸੇ ਐਕਸਟਰਾ ਚਾਰਜ ਕਰਕੇ ਤੁਹਾਡੀ ਉੱਥੇ ਫੋਟੋ ਕਰਵਾ ਦੇਣੀ ਹੈ। V F S ਦੇ ਵਿੱਚ ਕਰਵਾ ਦਿੰਦੇ ਆ, ਪਰ ਉੱਥੇ ਫਿਰ ਹਜ਼ਾਰਾਂ 'ਚ ਗੱਲ ਚੱਲ ਜਾਂਦੀ, ਇੱਥੇ ਸੌ ਦੇ ਵਿੱਚ ਹੋਣੀ ਹੈ, ਠੀਕ ਹੈ। ਸੋ ਉਸ ਤੋਂ ਬਾਅਦ ਡੀ ਫਾਰਮ ਤੋਂ ਬਾਅਦ ਤੁਹਾਡਾ ਨੂਲਾ ਓਸਤਾ ਬਹੁਤ ਇੰਪੋਰਟੈਂਟ ਆ, ਉਹ ਲੱਗਣਾ ਆ ਨਾਲ, ਠੀਕ ਹੈ ਜੀ। ਸੀ ਸਟੈਕ ਲੱਗਣਾ ਹੈਗਾ ਆ, ਡੈਕਰਾਸੋਨੀ ਹੋਣੀ ਹੈ। ਡੈਕਰਾਸੋਨੀ ਕੀ ਚੀਜ਼ ਹੈਗੀ ਆ? ਜਿਹੜੀ ਬਾਹਰੋਂ ਕੰਟਰੈਕਟ ਹੁੰਦਾ ਆ, ਠੀਕ ਹੈ ਜੀ। ਸੀ ਸਟੈਕ ਕੀ ਹੁੰਦਾ? ਜਿਹੜਾ ਪੇਪਰ ਭਰਨ ਵੇਲੇ ਇੱਕ ਪੰਜ ਛੇ ਪੇਜਾਂ ਦਾ ਜਿਹੜਾ ਇੱਕ ਪੇਪਰ ਨਿਕਲਦੇ ਹੈਗੇ ਉਸ ਵੇਲੇ, ਉਹ ਤੁਹਾਡੇ ਨਾਲ ਲੱਗਣੇ ਹੈਗੇ ਆ। ਫਿਰ ਉਸ ਤੋਂ ਬਾਅਦ ਤੁਹਾਡੀ ਇੰਸ਼ੋਰੈਂਸ ਲੱਗਣੀ ਹੈਗੀ ਆ ਜੀ, ਫਿਰ ਤੁਹਾਡੀ ਡੰਮੀ ਲੱਗਣੀ ਹੈਗੀ ਆ। ਇੰਸ਼ੋਰੈਂਸ ਤੇ ਡੰਮੀ ਕਦੋਂ ਦੀ ਲੱਗਣੀ ਹੈ, ਇਹ ਵੀ ਸਵਾਲ ਹੁੰਦਾ ਆ। ਇੰਸ਼ੋਰੈਂਸ ਤੇ ਡੰਮੀ ਕਦੋਂ ਦੀ ਲੱਗਣੀ ਹੈ? ਸਪੋਜ਼ ਕਰੋ ਅੱਜ ਬਾਈ ਤਰੀਕ ਆ, ਅੱਜ ਬਾਈ ਮਾਰਚ ਆ, ਠੀਕ ਹੈ ਜੀ। ਤੁਸੀਂ ਬਾਈ ਮਾਰਚ ਜਿਹੜਾ ਅਗਲਾ ਮਹੀਨਾ ਹੈਗਾ ਆ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਅਪ੍ਰੈਲ ਬਾਈ ਤੋਂ ਇੰਸ਼ੋਰੈਂਸ ਤੇ ਅਪ੍ਰੈਲ ਬਾਈ ਦੀ ਹੀ ਡੰਮੀ ਜਿਹੜੀ ਹੈਗੀ ਹੈ ਤੁਸੀਂ ਲਗਵਾਉਣੀ ਹੈਗੀ ਆ, ਠੀਕ ਆ। ਫਿਰ ਉਸ ਤੋਂ ਇਲਾਵਾ ਤੁਹਾਡਾ ਇੱਕ ਐਫੀਡੇਵਿਟ ਲੱਗਣਾ ਹੈਗਾ ਸਰਪੰਚ ਵੱਲੋਂ, ਠੀਕ ਹੈ ਜੀ। ਇਹ ਸਾਰੇ ਡਾਕੂਮੈਂਟਸ ਹੁੰਦੇ ਆ ਜਿਹੜੇ ਤੁਹਾਡੇ ਇੱਕ ਫਾਈਲ ਦੇ ਵਿੱਚ ਲੱਗਣੇ ਹੈਗੇ ਆ। ਜੇ ਤਾਂ ਤੁਹਾਡੇ ਸਕਿੱਲ ਪੇਪਰ ਹੈਗੇ ਆ ਸਕਿਲਡ ਵਰਕਰ ਦੇ, ਫਿਰ ਤੁਹਾਡੀ ਐਜੂਕੇਸ਼ਨ ਪਲੱਸ ਤੁਹਾਡਾ ਜਿਹੜਾ ਐਕਸਪੀਰੀਅੰਸ ਹੈਗਾ ਉਹ ਨਾਲ ਲੱਗਣਾ ਹੈਗਾ। ਇਹ ਸਾਰੇ ਪੇਪਰ ਹੁੰਦੇ ਜਿਹੜੇ ਤੁਹਾਡੇ ਤੁਸੀਂ ਨਾਲ V F S ਦੇ ਵਿੱਚ ਕੈਰੀ ਕਰਨੇ ਹੁੰਦੇ ਆ।